ਕੀ ਹੈ?
ਸਟ੍ਰਾਬੇਰੀ।
ਰੀਤ ਨੇ ਸਟ੍ਰਾਬੇਰੀ ਖੋਲ ਲਈ ਗੰਦੀ।
ਬਸ ਕੋਈ ਨਾ, ਕਿਹੜਾ।
ਛੀ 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 ਛੀ। ਨੂਨੀ, ਛੀ ਛੀ ਛੀ।
ਨਹੀਂ ਨਹੀਂ, ਇਹਨਾਂ ਨਹੀਂ ਕੁਝ ਕਰਨੀ। ਉਹਦਾ ਤਾਂ
ਅਸੀਂ ਅੱਜ ਦੀ ਵੀਡੀਓ ਸਟਾਰਟ ਕਰਨ ਲੱਗੇ ਹਾਂ।
ਮੈਂ ਕੀ ਦੇਖਣੇ ਆ।
Thank you.
ਉਹਦੇ ਵਿੱਚ ਪਾ ਲਾਂਗੇ, ਮਿਕਸ ਕਰ ਲਾਂਗੇ।
ਕਿਵੇਂ ਖਾਂਦੇ ਹੁੰਦੇ ਇਹਨੂੰ? ਖਾ ਕੇ ਦਿਖਾ। ਕਿਵੇਂ?
ਅੰਮ।
ਅੰਮ। ਸਾਡੀ ਰੀਤ ਸਟ੍ਰਾਬੇਰੀ ਖਾ ਰਹੀ ਹੈ ਤੇ ਬਾਕੀਆਂ ਨੂੰ ਉੱਥੇ ਰੱਖ ਕੇ ਆਓ ਜੀ। ਕਿਉਂ? ਸਾਰੀਆਂ ਨਹੀਂ ਖਾਂਦੇ ਹੁੰਦੇ ਪੁੱਤ। ਅੱਜ ਅਸੀਂ ਵੀਡੀਓ ਸ਼ੂਟ ਕਰਨ ਜਾ ਰਹੇ ਆਂਗੇ। ਹਲੇ ਇੱਧਰ ਹੀ ਆ, ਗੰਦੀ ਹੋ ਗਈ ਬਸ ਉਹ। ਹੋਰ ਲੈ ਲਾ। ਰੱਖ ਦੇ ਇਹਨੂੰ, ਸਾਰੇ ਡੱਬੇ ਨੂੰ ਰੱਖ ਕੇ ਉੱਥੇ। ਰੀਤ, ਸਾਰੇ ਰੱਖ ਕੇ। ਇਹ ਸਾਡੀ ਕਮਲੋ ਰੀਤ ਹੈ, ਕਮਲੋ, ਕਮਲੋ। ਨੇ ਬਾਕਸ ਓਪਨ ਕਰ ਲਿਆ, ਹੁਣ ਹੋਰ ਕੱਢੂ ਉਹਦੇ ਚੋਂ, ਸਾਰੀਆਂ ਖਾ ਜੂਗੀ। ਮੈਡਮ ਜੀ, ਰੱਖ ਦੇ ਪੁੱਤ। ਇਹ ਅਸੀਂ ਤਿਆਰੀ ਕਰ ਲਈ ਹੈ ਆਪਦੀ। ਇਹ ਰੀਤ ਨੇ ਸਮਾਨ ਚੱਕਣਾ ਥੋੜਾ ਜਿਹਾ, ਠੀਕ ਹੈ ਰੀਤ? ਅੱਧਾ ਸਮਾਨ ਤੂੰ ਚੱਕੀ। ਨੋ, ਮੂੰਹ ਕਿੰਨਾ ਗੰਦਾ ਕੀਤਾ ਤੂੰ। ਲਿਪਸਟਿਕ ਲਾਈ ਹੈ ਮੂੰਹ ਤੇ? What is this? ਆ ਮਹਿੰਦੀ ਲਾਈ ਬੈਠੀ ਆ ਤੂੰ ਤਾਂ, ਹਨਾ? ਮੈਂ ਤਾਂ ਲਾਇਆ ਹੀ ਨਹੀਂ।
ਲਾਈ ਦੀ।
ਮੈਂ ਨਹੀਂ ਲਾਇਆ ਕੁਛ ਵੀ।
ਲਾਇਆ ਗਾ। ਲਾਇਆ ਗਾ। ਸਾਡਾ ਚੁੱਲ੍ਹਾ ਦੇਖਿਓ।
ਚਲੋ। ਹਾਂ, ਇਹਨਾਂ ਦਾ ਚੁੱਲ੍ਹਾ ਦੇਖ ਲਓ। ਇਹ ਰੀਤ ਦਾ ਚੁੱਲ੍ਹਾ ਹੈ। ਰੀਤ ਇਹ ਤੇ ਕੀ ਬਣਾਉਂਦੀ ਹੈ?
ਮੇਰਾ ਬੂਟਾ ਦੇਖਿਓ।
ਤੂੰ ਰੀਤ ਤੇ ਕੀ ਬਣਾਉਣੀ ਚੁੱਲ੍ਹੇ ਤੇ?
ਮੇਰਾ ਬੂਟਾ, ਮੇਰਾ ਬੂਟਾ ਖਾਣੀ ਆ ਮੈਂ।
ਲਓ ਜੀ, ਇਹ ਬੂਟਾ ਹੈ ਰੀਤ ਦਾ, ਜਿਹਨੂੰ ਕਿ ਇਹ ਪਾਣੀ ਲਾਉਂਦੀ ਹੈ, ਹਨਾ? ਤੇ ਕੀ ਹੋਰ ਕੀ ਬਣਾਉਣੀ ਹੁੰਦੀ ਆ?
ਚੈਨਲ। ਚੈਨਲ। ਚੈਨਲ।
ਉਹ ਕੀ ਹੁੰਦੇ ਆ?
ਵੀਡੀਓ।
ਵੀਡੀਓ। ਓ ਇਨ ਖੁਦ ਰੀਤ ਦਾ YouTube channel ਹੈਗਾ, NR Sidhu YouTube channel.
ਮੈਂ ਫੈਨ ਵੀ।
ਕੀ ਕਰਨਾ ਉਹਨੂੰ, ਕੀ ਕਰੀਏ? ਲਾਈਕ?
ਫੈਨ ਆ ਮੇਰੀ, ਜਿਵੇਂ ਤੇਰੀ ਫੈਨ ਆ ਉਹ।
ਓਕੇ, ਇਹ ਹਾਂ, ਜਿਵੇਂ ਮੇਰੇ ਫੈਨ ਨੇਗੇ, ਉਵੇਂ ਰੀਤ ਦੇ ਬਹੁਤ ਫੈਨ ਨੇਗੇ। ਰੀਤ ਬਹੁਤ ਕਿਊਟ ਹੈ, ਇਸ ਲਈ ਇਹਦੇ ਬਹੁਤ ਫੈਨ ਨੇ।
ਜਿਹੜੀ ਤੇ ਇੱਕ ਦੀਦੀ ਹੈਗੀ ਆ ਨਾ, ਉਹ ਮੇਰੀ ਫੈਨ ਆ।
ਹਾਂ, ਇਹਦੇ ਫੈਨ ਬਹੁਤ ਜ਼ਿਆਦਾ ਨੇਗੇ ਤੇ ਇਹਦੇ YouTube channel ਨੂੰ ਸਬਸਕ੍ਰਾਈਬ ਕਰੋ। ਤੇ ਹੁਣ ਅਸੀਂ ਜਾ ਰਹੇ ਹਾਂ ਵੀਡੀਓ ਬਣਾਉਣ ਤੇ ਥੋੜੇ ਟਾਈਮ ਨੂੰ ਮਿਲਦੇ ਫਿਰ।
ਭਾਬੀ ਜੀ ਉੱਧਰ ਫਿਰਦੀ ਆ।
ਓਕੇ। ਤੇਰੀ ਤਾਂ ਮੰਮਾ ਮੇਰੀ ਭਾਬੀ ਆ।
ਰੀਤ ਦੀ ਮੰਮਾ ਤਿਆਰੀ ਕਰ ਰਹੀ ਆ, ਸਮਾਨ ਚੱਕ ਰਹੀ ਆ ਤੇ ਅਸੀਂ ਜਾਂਦੇ ਹਾਂ ਹੁਣ ਦੂਸਰੇ ਘਰੇ ਜਿੱਥੇ ਵੀਡੀਓ ਸ਼ੂਟ ਕਰਦੇ ਆ।
ਆ ਕੀ ਆ?
ਓਕੇ ਜੀ, ਬਾਏ ਕਰ ਦੇ। ਮਿਲਦੇ ਥੋੜੇ ਟਾਈਮ ਨੂੰ ਕਹਿ। Wait and watch, wait and watch ਬੋਲਦੇ ਤੇ ਵੇਟ ਐਂਡ ਵਾਚ। ਲੋ ਜੀ, ਅਸੀਂ ਵੀਡੀਓ ਬਣਾ ਰਹੇ ਹਾਂ ਤੇ ਇਹ ਸਾਡੀ ਰੀਤ ਹੈ, ਝਾੜੂ ਲਾ ਰਹੀ ਹੈ। ਇਹ ਕੰਮ ਵਧਾ ਰਹੀ ਹੈ ਸਾਡਾ, ਕਹਿੰਦੀ ਪਹਿਲਾਂ ਮੇਰੀ ਵੀਡੀਓ ਬਣਾਓ। ਡਾਇਲੋਗ ਵੀ ਮਾਰ ਕੋਈ ਹੋਣਾ, ਕੀ ਕਹੇਂਗੇ?
ਡਾਇਲੋਗ।
ਹਾਂ, ਚੱਲ ਤੂੰ ਪਾਪਾ ਨੂੰ ਕਹਿ।
ਚਾਮੀ ਲਾ, ਹਾਂ ਚਾਮੀ ਦੇਖ
ਚੱਲ ਤੂੰ ਪਾਪਾ ਨੂੰ ਕਹਿ ਕਿ ਪਾਪਾ, ਮੈਂ ਝਾੜੂ ਮਾਰ ਰਹੀ ਹਾਂ।
ਜਾਊਗੀ।
ਰੀਤ ਨੂੰ ਲੱਗਣ ਲੱਗੀ ਗਰਮੀ।
ਪੱਗ ਕਿਆ
ਚੱਲ ਹੁਣ ਬੋਲ ਵੀ, ਡਾਇਲੋਗ ਵੀ ਮਾਰ।
ਡਾਇਲੋਗ, ਡਾਇਲੋਗ ਮਾਰੋ।
ਸਾਹਮਣੇ ਸਾਹਮਣੇ ਸੋਹਣਾ ਲੱਗੂ।
ਇੱਥੇ ਕਰ ਲਈ ਸਾਹਮਣੇ। ਹਨਾ।
ਹੂੰ।
ਡਾਇਲੋਗ ਮਾਰੋ ਦੇ ਡਾਇਲੋਗ।
ਚੱਲ ਆਪਾਂ ਵੀਡੀਓ ਬਣਾ ਲਈ, ਫਿਰ ਕਰਦੇ, ਠੀਕ ਆ?
ਇੱਥੇ ਪਰਾਂ ਬੱਚਾ।
ਲੋ ਜੀ, ਇੱਕ ਸੀਨ ਕਰਨ ਤੋਂ ਬਾਅਦ ਰੀਤ ਫੇਰ ਮੇਰੀ ਵੀਡੀਓ ਬਣਾਓ। ਲੈ ਬਣਾਓ, ਚਲੋ।
ਅੰਮ ਕਹਿੰਦੇ ਸਾਡਾ ਰੀਤ ਗੌਸ਼ਾਲਾ ਬਣ ਗਿਆ।
ਸਾਡਾ ਰੀਤ
ਸਾਡਾ ਰੀਤ ਭੈਂਸ ਬਣ ਗਿਆ।
ਸਾਡਾ ਰੀਤ ਮੈਸ ਬਣ ਗਿਆ, ਇਹ ਸਿੰਘ ਆ ਹਨਾ।
ਮੰਮੀ, ਆ ਸਹੀ ਹੈ ਨਾ?
ਨਿੱਕਾ ਜਿਹਾ ਤੂੰ ਹੈਗਾ। ਹਾਂ ਵੀਰੇ।
ਮੇਰੇ ਪੈਰਾਂ ਤੇ ਨਾ ਲਈ।
ਲੋ ਜੀ, ਵੀਡੀਓ ਸ਼ੂਟ ਚੱਲ ਰਿਹਾ।
ਸਾਡੇ ਹਨਾ ਵੀਡੀਓ ਉਹਦੇ ਦੋਨੇ ਜਾਣੇ।
ਮੈਡਮ ਜੀ ਚੱਲੇ। ਹਾਂ, ਉਹ ਦੋਨੋਂ ਜਾਣੇ ਵੀਡੀਓ ਬਣਾਉਂਦੇ ਆ, ਅਸੀਂ ਆਪਦਾ ਬਲੌਗ ਬਣਾ ਰਹੇ ਹਾਂਗੇ। ਤੇ ਇਹ ਸਾਡੀ ਨਿੱਕੀ ਜੀ ਰੀਤ ਹੈ। ਰੀਤ, ਚਾਹ ਪੀਏ?
ਪੀਆ।
ਪੀਏ।
ਕੌਣ ਹਾਲ ਚੱਲ।
ਲੋ ਜੀ, ਅਸੀਂ ਹੁਣ ਪੀ ਰਹੇ ਹਾਂ ਚਾਹ।
ਅੱਛਾ।
ਵੀਰੇ ਤੇ ਭਾਬੀ ਗਏ ਹੋਏ ਆ ਸ਼ੂਟ ਕਰਨ ਤੇ ਇਹ ਬੈਠੀ ਸਾਡੀ ਰੀਤ ਕੌਰ। ਤੇ ਅਸੀਂ ਹੁਣ ਚਾਹ ਪਾ ਲਈ ਆ ਉਹਦੀ ਕੌਲਿਆਂ ਦੇ ਵਿੱਚ।
ਕੌਣ ਸਿੱਕਾ ਚੋਂ?
ਰੀਤ ਭਾਰ ਲਈ ਆ ਖਾਣ ਨੂੰ। ਅਸੀਂ ਲਿਆਏ ਆ ਅੱਜ ਲੱਡੂ, ਸ਼ੱਕਰਪਾਰੇ, ਨੂਨ ਵਾਲੀਆਂ ਮੱਠੀਆਂ। ਰੀਤ, ਕਿਹਦਾ ਵਿਆਹ ਸੀ?
ਚਾਚੂ ਕਾ।
ਚਾਚੂ ਦਾ। ਤੂੰ ਸਾਰਾ ਨਾ ਖਾ ਜੀ ਹੁਣ।
ਦੇ ਖਾਣਾ।
ਇਹ ਚਾਹ ਪਾ ਲਈ ਆ ਉਹਦੇ ਭਾਂਡਿਆਂ ਵਿੱਚ, ਕੌਲਿਆਂ ਦੇ ਵਿੱਚ।
ਮੇਰੇ
ਉਹ ਆ ਗਈ ਮੰਮੀ, ਉਹ ਆ ਗਏ ਨੇ ਸ਼ੂਟ ਕਰਕੇ ਭਾਬੀ। ਰੀਤ ਦੀ ਕੀ ਆ? ਇਹਨਾਂ ਦਾ ਸੀਨ ਬਾਹਰ ਦਾ ਸੀਗਾ, ਸੀਨ ਕਰਕੇ ਆ ਗਏ ਨੇਗੇ। ਰੀਤ ਖਾ ਰਹੀ ਹੈ ਮੱਠੀਆਂ। ਰੀਤ, ਚੱਕ ਮੱਠੀਆਂ ਦੇ ਸਾਰਿਆਂ ਨੂੰ। ਇਹ ਮੱਠੀ ਖਾ ਲਓ।
ਠੀਕ ਖਾ ਲਓ।
ਅਮ।